ਸਾਰਿਆਂ ਦਾ ਮੇਰੇ ਇਸ channel Classic Economics for All ਤੇ ਸਵਾਗਤ ਹੈ। ਆਪਾਂ ਇਕਨੋਮਿਕਸ ਜਿਹੜਾ ਹੈ, ਅਰਥ ਸ਼ਾਸਤਰ ਜਿਹੜਾ ਹੈ, ਉਸ ਨੂੰ ਬੜੇ ਹੀ ਸਧਾਰਨ ਜਿਹੇ ਅਰਥਾਂ ਦੇ ਵਿੱਚ ਸੌਖੇ ਤਰੀਕੇ ਨਾਲ ਪੜ੍ਹਾਂਗੇ। ਤੋ ਮੈਂ ਅੱਜ ਤੋਂ ਹੀ ਇਸ ਨੂੰ ਸ਼ੁਰੂ ਕਰ ਰਿਹਾ ਹਾਂ, ਬਿਨਾਂ ਕਿਸੇ ਪਹਿਲਾਂ ਤਿਆਰ ਕੀਤੇ ਗਏ ਮੈਟਰ ਤੋਂ। ਆਪਾਂ ਡਾਇਰੈਕਟ ਜਿਹੜਾ ਹੈ, ਸਿੱਧੇ ਤੌਰ ਤੇ ਬਹੁਤ ਸਾਰੇ ਜਿਹੜੇ ਕਨਸੈਪਟਸ ਹੈ, ਉਹਨਾਂ ਦੀ ਸੌਖੇ ਤੌਰ ਤੇ ਗੱਲਾਂ ਕਰਾਂਗੇ। ਤਾਂ ਆਪਾਂ ਸ਼ੁਰੂ ਕਰਾਂਗੇ ਬਿਲਕੁਲ ਹੀ ਸ਼ੁਰੂਆਤੀ ਦੌਰ ਤੋਂ ਕਿ ਇਹ ਜਿਹੜਾ ਸਬਜੈਕਟ ਹੈ, ਇਹ ਜਿਹੜਾ ਵਿਸ਼ਾ ਹੈ, ਇਹ ਰੋਚਕ ਕਿਵੇਂ ਬਣ ਸਕਦਾ ਹੈ। ਤੋ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ ਇਕਨੋਮਿਕਸ ਦੀ ਸਭ ਤੋਂ ਪਹਿਲਾਂ, ਤਾਂ ਉਹਦੇ ਵਿੱਚ ਆਪਾਂ ਗੱਲ ਕਰ ਸਕਦੇ ਹਾਂ ਸਟਾਰਟਿੰਗ ਦੇ ਵਿੱਚ, ਅਰਥ ਸ਼ਾਸਤਰ ਕੀ ਹੁੰਦਾ ਹੈ? ਅਰਥ ਸ਼ਾਸਤਰ ਕੀ ਹੁੰਦਾ ਹੈ? What is Economics? ਜੇਕਰ ਤੁਸੀਂ ਇਸੇ ਦਾ ਆਨਸਰ ਦੇਣਾ ਹੋਵੇ, ਤਾਂ ਆਪਾਂ ਬਿਨਾਂ ਕਿਸੇ ਨੋਟਸ ਤੋਂ ਜਾਂ ਬਿਨਾਂ ਕਿਸੇ ਮੈਟਰ ਤੋਂ ਇਹਨੂੰ ਕਿਵੇਂ ਅੱਛਾ ਲਿਖ ਸਕਦੇ ਹਾਂ? ਤਾਂ ਆਪਾਂ ਇਹਦੀ ਜਿਹੜੀ ਪਹਿਲੀ ਲਾਈਨ ਹੈ, ਉਸ ਵਿੱਚ ਲਿਖ ਸਕਦੇ ਹਾਂ ਕਿ ਅਰਥ ਸ਼ਾਸਤਰ ਵਿੱਚ, ਅਰਥ ਸ਼ਾਸਤਰ ਵਿੱਚ ਅਸੀਂ ਆਰਥਿਕ ਕਿਰਿਆਵਾਂ ਦਾ, ਆਰਥਿਕ ਕਿਰਿਆਵਾਂ ਦਾ ਅਧਿਐਨ ਕਰਦੇ ਹਾਂ। ਇਹ ਪਹਿਲੀ ਲਾਈਨ ਜਿਹੜੀ ਹੈ, ਉਹ ਤੁਸੀਂ ਲਿਖ ਸਕਦੇ ਹੋ। ਹਾਂ, ਤੁਹਾਨੂੰ ਆਰਥਿਕ ਕਿਰਿਆਵਾਂ ਦੇ ਬਾਰੇ ਵਿੱਚ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਆਰਥਿਕ ਕਿਰਿਆਵਾਂ ਕੀ ਹੁੰਦੀਆਂ। ਹੁਣ ਆਰਥਿਕ ਕਿਰਿਆਵਾਂ ਦੀ ਜੇਕਰ ਆਪਾਂ ਗੱਲ ਕਰੀਏ, ਤਾਂ ਆਪਾਂ ਨੂੰ ਪਤਾ ਹੈ ਕਿ ਮਨੁੱਖ ਦੀਆਂ ਜਿਹੜੀ ਲੋੜਾਂ ਹੈ, ਉਹ ਅਸੀਮਿਤ ਹਨ, ਪਰ ਜਿਹੜੇ ਸਾਧਨ ਹੈ, ਉਹ ਸੀਮਿਤ ਹਨ ਤੇ ਸਾਧਨਾਂ ਦੇ ਵਿਕਲਪਿਕ ਪ੍ਰਯੋਗ ਵੀ ਹੁੰਦੇ ਹਨ। ਇਸ ਕਰਕੇ ਆਰਥਿਕ ਸਮੱਸਿਆ ਪੈਦਾ ਹੋ ਜਾਂਦੀ ਹੈ ਜਾਂ ਚੋਣ ਦੀ ਸਮੱਸਿਆ ਪੈਦਾ ਹੋ ਜਾਂਦੀ ਹੈ। ਤਾਂ ਇਕਨੋਮਿਕਸ ਦੇ ਵਿੱਚ ਉਹਨਾਂ ਹੀ ਸਮੱਸਿਆਵਾਂ ਦਾ ਇੱਥੇ ਅਧਿਐਨ ਕੀਤਾ ਜਾਂਦਾ ਹੈ। ਤਾਂ ਅਰਥ ਸ਼ਾਸਤਰ ਵਿੱਚ ਅਸੀਂ ਆਰਥਿਕ ਕਿਰਿਆਵਾਂ ਦਾ ਅਧਿਐਨ ਕਰਦੇ ਹਾਂ। ਹੁਣ ਇਸ ਦੇ ਵਿੱਚ ਇਸ ਦੇ ਵਰਡ ਮੀਨਿੰਗ ਦੀ ਗੱਲ ਕਰੀਏ ਜੇਕਰ, ਤਾਂ ਵਰਡ ਮੀਨਿੰਗ ਦੇ ਵਿੱਚ ਆਪਾਂ ਕਵਾਂਗੇ ਕਿ ਅੰਗਰੇਜ਼ੀ ਭਾਸ਼ਾ ਦਾ ਸ਼ਬਦ ਇਕਨੋਮਿਕਸ ਗ੍ਰੀਕ ਭਾਸ਼ਾ ਦੇ ਦੋ ਸ਼ਬਦਾਂ ਓਈਕੋਸ ਅਤੇ ਨੇਮਿਨ ਤੋਂ ਲਿਆ ਗਿਆ ਹੈ ਜਾਂ ਬਣਿਆ ਹੈ। ਓਈਕੋਸ ਦਾ ਅਰਥ ਹੁੰਦਾ ਹੈ ਘਰੇਲੂ ਅਤੇ ਨੇਮਿਨ ਦਾ ਅਰਥ ਹੁੰਦਾ ਹੈ ਪ੍ਰਬੰਧ। ਇਸ ਲਈ ਜੇ ਆਪਾਂ ਇਹਨਾਂ ਦੋਨਾਂ ਸ਼ਬਦਾਂ ਨੂੰ ਜੋੜ ਦਈਏ ਤਾਂ ਅਰਥ ਸ਼ਾਸਤਰ ਦਾ ਅਰਥ ਬਣ ਜਾਂਦਾ ਹੈ ਘਰੇਲੂ ਪ੍ਰਬੰਧ। ਆਪਾਂ ਕਹਿ ਸਕਦੇ ਹਾਂ, ਅਰਥ ਸ਼ਾਸਤਰ ਦਾ ਅਰਥ ਕੀ ਬਣ ਗਿਆ? ਘਰੇਲੂ ਪ੍ਰਬੰਧ, ਘਰੇਲੂ ਪ੍ਰਬੰਧ। ਹੁਣ ਇਹਦੇ ਨਾਲ ਜੇਕਰ ਆਪਾਂ ਇਸ ਨੂੰ ਸਾਰੇ ਦੇ ਸਾਰੇ ਨੂੰ ਜੇ ਵਧੀਆ ਤਰੀਕੇ ਨਾਲ ਲਿਖਣਾ ਹੋਵੇ ਤਾਂ ਆਪਾਂ ਕਿਵੇਂ ਲਿਖਾਂਗੇ? ਅਰਥ ਸ਼ਾਸਤਰ ਉਹ ਸਮਾਜਿਕ ਵਿਗਿਆਨ ਹੈ ਸਮਾਜਿਕ ਵਿਗਿਆਨ, ਸੋਸ਼ਲ ਸਾਇੰਸ ਦੀ ਗੱਲ ਕੀਤੀ ਮੈਂ ਇੱਥੇ। ਉਹ ਸਮਾਜਿਕ ਵਿਗਿਆਨ ਹੈ ਜਿਸ ਤੋਂ ਸਾਨੂੰ ਪਤਾ ਚੱਲਦਾ ਹੈ, ਜਿਸ ਤੋਂ ਸਾਨੂੰ ਪਤਾ ਚੱਲਦਾ ਹੈ ਕਿ ਕਿਵੇਂ ਇੱਕ ਉਪਭੋਗਤਾ, ਕਿਵੇਂ ਇੱਕ ਉਪਭੋਗਤਾ ਅਧਿਕਤਮ ਸੰਤੁਸ਼ਟੀ, ਇੱਕ ਉਤਪਾਦਕ ਅਧਿਕਤਮ ਲਾਭ ਅਤੇ ਸਮਾਜ ਅਧਿਕਤਮ ਸਮਾਜਿਕ ਕਲਿਆਣ ਪ੍ਰਾਪਤ ਕਰਦਾ ਹੈ, ਪ੍ਰਾਪਤ ਕਰਦਾ ਹੈ। ਤਾਂ ਇਸ ਤਰ੍ਹਾਂ ਨਾਲ ਅਰਥ ਸ਼ਾਸਤਰ ਦਾ ਜੇ ਤੁਸੀਂ ਮੀਨਿੰਗ ਲਿਖਦੇ ਹੋ, ਤਾਂ ਇਹ ਅਰਥ ਸ਼ਾਸਤਰ ਦਾ ਬੈਸਟ ਮੀਨਿੰਗ ਹੋਏਗਾ। ਅਰਥ ਸ਼ਾਸਤਰ ਉਹ ਸਮਾਜਿਕ ਵਿਗਿਆਨ ਹੈ ਜਿਸ ਤੋਂ ਸਾਨੂੰ ਪਤਾ ਚੱਲਦਾ ਹੈ ਕਿ ਕਿਵੇਂ ਇੱਕ ਉਪਭੋਗਤਾ ਅਧਿਕਤਮ ਸੰਤੁਸ਼ਟੀ, ਇੱਕ ਉਤਪਾਦਕ ਅਧਿਕਤਮ ਲਾਭ ਅਤੇ ਸਮਾਜ ਅਧਿਕਤਮ ਕਲਿਆਣ ਪ੍ਰਾਪਤ ਕਰਦਾ ਹੈ। ਤਾਂ ਇਸ ਤਰ੍ਹਾਂ ਨਾਲ ਆਪਾਂ ਡਿਸਕਸ ਕੀਤਾ ਹੈ ਅਰਥ ਸ਼ਾਸਤਰ ਕੀ ਹੈ। ਤਾਂ ਅਰਥ ਸ਼ਾਸਤਰ ਕੀ ਹੈ ਨੂੰ ਡਿਸਕਸ ਕਰਨ ਤੋਂ ਬਾਅਦ ਆਪਾਂ ਡਿਸਕਸ ਕਰਾਂਗੇ ਅਰਥ ਸ਼ਾਸਤਰ ਦੇ ਅੱਗੇ ਜਿਹੜੇ ਦੋ ਭਾਗ ਹੈ, ਮੇਨ ਮੁੱਖ ਜਿਹੜੇ ਹੈ, ਦੋ ਬ੍ਰਾਂਚਾਂ ਹੈਗੀਆਂ, ਉਹਨਾਂ ਦੀ ਗੱਲ ਕਰਾਂਗੇ। ਤੋ ਜਦੋਂ ਆਪਾਂ ਉਸ ਦੀ ਗੱਲ ਕਰਦੇ ਹਾਂ, ਤਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਵਿਅਸਟੀ ਅਰਥ ਸ਼ਾਸਤਰ ਦੀ। ਵਿਅਸਟੀ ਅਰਥ ਸ਼ਾਸਤਰ ਯਾਨੀ ਕਿ ਮਾਈਕਰੋ ਇਕਨੋਮਿਕਸ ਦੀ। ਇੰਗਲਿਸ਼ 'ਚ ਆਪਾਂ ਕੀ ਕਹਿ ਸਕਦੇ ਹਾਂ ਇਹਨੂੰ? Micro economics. ਇਹਦੀ ਗੱਲ ਕਰਾਂਗੇ ਆਪਾਂ, ਮਾਈਕਰੋ ਇਕਨੋਮਿਕਸ ਦੀ। ਜਿਹੜੇ ਆਧੁਨਿਕ ਅਰਥ ਸ਼ਾਸਤਰੀ ਹੈ, ਉਹ ਅਰਥ ਸ਼ਾਸਤਰ ਦੇ ਅਧਿਐਨ ਨੂੰ ਦੋ ਲੈਵਲ ਤੇ ਜਾਂ ਦੋ ਸਤਰਾਂ ਤੇ ਵੰਡ ਦਿੰਦੇ ਹੈ। ਇੱਕ, ਜਿਵੇਂ ਮੰਨ ਲਓ ਆਪਾਂ ਗੱਲ ਕਰੀਏ ਅਰਥ ਸ਼ਾਸਤਰ ਦੀ, ਤਾਂ ਇਹਨਾਂ ਦਾ ਮੰਨਣਾ ਹੈ ਕਿ ਅਰਥ ਸ਼ਾਸਤਰ ਵਿੱਚ ਦੋ ਤਰ੍ਹਾਂ ਦੀ ਕਿਰਿਆਵਾਂ ਹੁੰਦੀਆਂ ਹੈ। ਇੱਕ ਵਿਅਕਤੀਗਤ ਸਤਰ ਤੇ ਔਰ ਇੱਕ ਸਮੂਹਿਕ ਸਤਰ ਤੇ, ਯਾਨੀ ਕਿ ਇੱਕ at the level of an individual ਔਰ ਇੱਕ at the level of economy as a whole। ਤੋ ਜਿਹੜਾ ਪਾਰਟ ਜਿਹੜਾ ਹੈ, ਉਹ ਵਿਅਕਤੀਗਤ ਸਤਰ ਤੇ ਅਧਿਐਨ ਕਰਦਾ ਹੈ ਆਰਥਿਕ ਕਿਰਿਆਵਾਂ ਦਾ, ਉਸ ਨੂੰ ਵਿਅਸ਼ਟੀ ਅਰਥ ਸ਼ਾਸਤਰ ਕਿਹਾ ਜਾਂਦਾ ਹੈ, ਵਿਅਸ਼ਟੀ ਅਰਥ ਸ਼ਾਸਤਰ। ਔਰ ਜਿਹੜਾ ਸਾਮੂਹਿਕ ਸਤਰ ਤੇ ਕਰਦਾ ਹੈ, ਇਸ ਨੂੰ ਸਮਸ਼ਟੀ ਅਰਥ ਸ਼ਾਸਤਰ ਦਾ ਨਾਂ ਦਿੱਤਾ ਜਾਂਦਾ ਹੈ, ਯਾਨੀ ਕਿ ਮੈਕਰੋ ਇਕਨੋਮਿਕਸ। ਤੋ ਜਿਹੜੇ ਆਧੁਨਿਕ ਅਰਥ ਸ਼ਾਸਤਰੀ ਹੈ, ਉਹ ਇਕਨੋਮਿਕਸ ਦੇ ਅਧਿਐਨ ਨੂੰ ਦੋ ਭਾਗਾਂ 'ਚ ਵੰਡ ਦਿੰਦੇ ਹਨ। ਹੁਣ ਗੱਲ ਆਉਂਦੀ ਹੈ ਕਿ ਜਿਹੜੀ ਇਹ ਵੰਡ ਹੈ, ਇਹਨਾਂ ਨੂੰ ਇਹ ਜਿਹੜੇ ਨਾਂ ਹੈ ਵਿਅਸ਼ਟੀ ਅਰਥ ਸ਼ਾਸਤਰ ਔਰ ਸਮਸ਼ਟੀ ਅਰਥ ਸ਼ਾਸਤਰ, ਇਹ ਕਿਹਨੇ ਦਿੱਤੇ? ਤਾਂ ਸਭ ਤੋਂ ਪਹਿਲਾਂ ਸੰਸਾਰ ਵਿੱਚ 1933 'ਚ ਇੱਕ ਪ੍ਰੋਫੈਸਰ ਸੀਗਾ, ਪ੍ਰੋਫੈਸਰ ਰੈਗਨਰ ਫਰਿਚ। ਇੱਕ ਇਕਨੋਮਿਸਟ, ਪ੍ਰੋਫੈਸਰ, ਸਟੇਟਸਮੈਨ ਸੀ ਨਾਰਵੇ ਦੇ ਵਿੱਚ। ਨਾਰਵੇ ਦੇ ਵਿੱਚ ਇੱਕ ਯੂਨੀਵਰਸਿਟੀ ਪੈਂਦੀ ਹੈ ਓਸਲੋ, ਉਸ ਯੂਨੀਵਰਸਿਟੀ ਵਿੱਚ ਇਹ ਪੜ੍ਹਾਉਂਦਾ ਸੀ। ਇਹਨੇ ਇਕਨੋਮਿਕਸ ਨੂੰ, ਅਰਥ ਸ਼ਾਸਤਰ ਨੂੰ ਦੋ ਭਾਗਾਂ ਵਿੱਚ ਵੰਡਤਾ, ਦੋ ਭਾਗਾਂ ਵਿੱਚ ਵੰਡ ਦਿੱਤਾ। ਇੱਕ ਦਾ ਨਾਂ ਰੱਖਤਾ ਵਿਅਸ਼ਟੀ ਅਰਥ ਸ਼ਾਸਤਰ, ਜਿਹਨੂੰ ਆਪਾਂ ਮਾਈਕਰੋ ਇਕਨੋਮਿਕਸ ਕਹਿੰਦੇ ਹਾਂ, ਔਰ ਇੱਕ ਦਾ ਨਾਮ ਰੱਖਤਾ ਸਮਸ਼ਟੀ ਅਰਥ ਸ਼ਾਸਤਰ, ਸਮਸ਼ਟੀ ਅਰਥ ਸ਼ਾਸਤਰ, ਜਿਹਨੂੰ ਆਪਾਂ ਮੈਕਰੋ ਇਕਨੋਮਿਕਸ ਦਾ ਨਾਮ ਦਿੰਦੇ ਹਾਂ। ਤਾਂ ਇਹ ਆਪਣੇ ਆਪ 'ਚ ਇੱਕ ਕੁਐਸਚਨ ਬਣ ਜਾਂਦੇ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਕਿ ਅਰਥ ਸ਼ਾਸਤਰ ਨੂੰ ਦੋ ਭਾਗਾਂ 'ਚ ਕਿਹਨੇ ਵੰਡਿਆ? ਤਾਂ ਆਨਸਰ ਆਊਗਾ ਰੈਗਨਰ ਫਰਿਸ਼। ਕਿਹੜੇ ਕਿਹੜੇ ਦੋ ਭਾਗ ਸੀ? ਵਿਅਸ਼ਟੀ ਅਰਥ ਸ਼ਾਸਤਰ ਤੇ ਸਮਸ਼ਟੀ ਅਰਥ ਸ਼ਾਸਤਰ। ਕਿਹੜੇ ਸਾਲ 'ਚ ਵੰਡਿਆ? 1933 ਦੇ ਵਿੱਚ। ਹੁਣ ਆਪਾਂ ਆਪਣਾ ਲੈਕਚਰ ਜਿਹੜਾ ਹੈ, ਉਸ ਦਾ ਜਿਹੜਾ ਲਾਸਟ ਪੋਰਸ਼ਨ ਹੈ, ਉਹ ਮੈਂ ਦੱਸ ਰਿਹਾ ਸੀ ਤੁਹਾਨੂੰ, ਆਪਾਂ ਕਰਾਂਗੇ ਵਿਅਸ਼ਟੀ ਅਰਥ ਸ਼ਾਸਤਰ। ਵਿਅਸ਼ਟੀ ਅਰਥ ਸ਼ਾਸਤਰ ਕੀ ਹੈ? ਤੋ ਜਿਹੜਾ ਵਿਅਸ਼ਟੀ ਅਰਥ ਸ਼ਾਸਤਰ ਹੈ, ਆਪਾਂ ਕਹਿ ਸਕਦੇ ਹਾਂ ਕਿ ਅੰਗਰੇਜ਼ੀ ਭਾਸ਼ਾ ਦਾ ਸ਼ਬਦ ਮਾਈਕਰੋ ਗ੍ਰੀਕ ਭਾਸ਼ਾ ਦੇ ਸ਼ਬਦ ਮਾਈਕਰੋਸ, MIKROS, ਮਾਈਕਰੋਸ ਤੋਂ ਬਣਿਆ ਹੈ ਜਾਂ ਲਿਆ ਗਿਆ ਹੈ, ਜਿਸ ਦਾ ਅਰਥ ਹੁੰਦਾ ਹੈ ਸਮਾਲ, ਛੋਟਾ। ਇਸ ਲਈ ਆਪਾਂ ਕਹਿ ਸਕਦੇ ਹਾਂ ਕਿ ਵਿਅਸ਼ਟੀ ਅਰਥ ਸ਼ਾਸਤਰ ਵਿੱਚ, ਵਿਅਸ਼ਟੀ ਅਰਥ ਸ਼ਾਸਤਰ ਵਿੱਚ ਅਸੀਂ ਵਿਅਕਤੀਗਤ ਆਰਥਿਕ ਕਿਰਿਆਵਾਂ ਦਾ, ਆਰਥਿਕ ਕਿਰਿਆਵਾਂ ਦਾ ਅਧਿਐਨ ਕਰਦੇ ਹਾਂ, ਅਧਿਐਨ ਕਰਦੇ ਹਾਂ। ਜਾਂ ਇਹਨੂੰ ਆਪਾਂ ਇਹ ਵੀ ਲਿਖ ਸਕਦੇ ਹਾਂ ਕਿ ਵਿਅਸ਼ਟੀ ਅਰਥ ਸ਼ਾਸਤਰ ਵਿੱਚ ਇੱਕ ਉਪਭੋਗਤਾ, ਇੱਕ ਉਤਪਾਦਕ, ਇੱਕ ਫਰਮ, ਇੱਕ ਉਦਯੋਗ ਦੇ ਸਤਰ ਤੇ ਆਰਥਿਕ ਸਮੱਸਿਆਵਾਂ ਦਾ ਅਧਿਐਨ ਕੀਤਾ ਜਾਂਦਾ ਹੈ। ਹੁਣ ਇਸ ਦੇ ਜਿਹੜੀ ਸਟੱਡੀ ਹੈ, ਇਸ ਦਾ ਜਿਹੜਾ ਅਧਿਐਨ ਹੈ, ਉਹਨੂੰ ਕੀਮਤ ਨਿਰਧਾਰਨ ਦਾ ਸਿਧਾਂਤ ਵੀ ਕਿਹਾ ਜਾਂਦਾ ਹੈ। ਕੀਮਤ ਨਿਰਧਾਰਨ ਦਾ ਸਿਧਾਂਤ, theory of price determination, theory of price determination। ਇਹ ਜਿਹੜੀ ਹੈ ਮੋਸਟ ਇੰਪੋਰਟੈਂਟ ਜਿਹੜੀ ਗੱਲ ਹੈ, ਤੁਸੀਂ ਯਾਦ ਰੱਖਣੀ ਹੈ। ਹੁਣ ਵਿਅਸਟੀ ਅਰਥਸ਼ਾਸਤਰ ਜਿਹੜਾ ਹੈ, ਇਸ ਦੇ ਕੁਝ ਅਰਲੀਅਰ ਇਕਨੋਮਿਸਟ ਸੀਗੇ, ਉਹਨਾਂ ਵਿੱਚੋਂ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਮੁੱਖ ਅਰਥ ਸ਼ਾਸਤਰੀ ਵਿਅਸਟੀ ਅਰਥਸ਼ਾਸਤਰ ਦੇ, ਵਿਅਸਟੀ ਅਰਥਸ਼ਾਸਤਰ ਦੇ ਮੁੱਖ ਅਰਥਸ਼ਾਸਤਰੀ, ਮੇਨ ਇਕਨੋਮਿਸਟ ਕਿਹੜੇ ਕਿਹੜੇ ਸੀਗੇ ਅਰਲੀਅਰ, ਪਹਿਲਾਂ ਵਾਲੇ? ਤਾਂ ਸਭ ਤੋਂ ਪਹਿਲਾ ਜਿਹੜਾ ਨਾਮ ਹੈ, ਉਹ ਹੈ ਐਡਮ ਸਮਿਥ ਦਾ। ਐਡਮ ਸਮਿਥ। ਹੁਣ ਐਡਮ ਸਮਿਥ ਨੂੰ ਅਰਥ ਸ਼ਾਸਤਰ ਦਾ ਪਿਤਾ ਕਿਹਾ ਜਾਂਦਾ ਹੈ। ਅਰਥ ਸ਼ਾਸਤਰ ਦਾ ਪਿਤਾ, Father of Economics, Father of Economics ਕਿਹਾ ਜਾਂਦਾ ਹੈ, ਮੰਨਿਆ ਜਾਂਦਾ ਹੈ। ਐਡਮ ਸਮਿਥ ਨੇ 1776 ਦੇ ਵਿੱਚ ਆਪਣੀ ਇੱਕ ਪੁਸਤਕ ਲਿਖੀ, ਬੁੱਕ ਲਿਖੀ, ਪੁਸਤਕ ਲਿਖੀ, ਜਿਸ ਦਾ ਟਾਈਟਲ ਸੀ An Inquiry into Nature and Causes of Wealth of Nations। ਇਸ ਬੁੱਕ ਦੇ ਵਿੱਚ ਇਹਨਾਂ ਨੇ ਅਰਥ ਸ਼ਾਸਤਰ ਦੀ ਧਨ ਸੰਬੰਧੀ ਪਰਿਭਾਸ਼ਾ ਦਿੱਤੀ, ਵੈਲਥ ਡੈਫੀਨੇਸ਼ਨ, ਔਰ ਇਹ ਅਰਥ ਸ਼ਾਸਤਰ ਦੇ ਪਿਤਾ ਬਣ ਗਏ। ਉਸ ਤੋਂ ਬਾਅਦ ਦੂਸਰਾ ਜਿਹੜਾ ਅਰਥ ਸ਼ਾਸਤਰੀ ਜਿਹਦਾ ਨਾਮ ਆਉਂਦਾ ਹੈ, ਉਹ ਹੈ ਮਾਰਸ਼ਲ।
ਮਾਰਸ਼ਲ ਵੀ ਬਹੁਤ ਵਧੀਆ ਵਿਅਸ਼ਟੀ ਅਰਥਸ਼ਾਸਤਰ ਦਾ ਇਕਨੋਮਿਸਟ ਸੀਗਾ, ਅਲਫਰਡ ਮਾਰਸ਼ਲ ਵੀ ਕਹਿ ਦਿੰਦੇ ਹਨ। ਹੁਣ ਇਹਨਾਂ ਨੇ 1890 ਦੇ ਵਿੱਚ ਅਰਥਸ਼ਾਸਤਰ ਦੀ ਭੌਤਿਕ ਕਲਿਆਣ ਸੰਬੰਧੀ ਪਰਿਭਾਸ਼ਾ ਦਿੱਤੀ ਹੈ, ਮੈਟੀਰੀਅਲ ਵੈਲਫੇਅਰ ਡੈਫੀਨੇਸ਼ਨ। ਇਹਨਾਂ ਨੇ 1890 ਦੇ ਵਿੱਚ ਇੱਕ ਬੁੱਕ ਲਿਖੀ ਸੀ, Principles of Economics, Principles of Economics। ਹੁਣ ਇਸ ਬੁੱਕ ਦੇ ਵਿੱਚ ਇਹਨਾਂ ਨੇ ਆਪਣੀ ਭੌਤਿਕ ਕਲਿਆਣ ਦੀ ਪਰਿਭਾਸ਼ਾ ਦਿੱਤੀ। ਉਸ ਤੋਂ ਬਾਅਦ ਤੀਜਾ ਜਿਹੜਾ ਅਰਥਸ਼ਾਸਤਰੀ ਹੈ, ਉਹ ਹੈ ਰੋਬਿਨਸ, ਲਾਰਡ ਰੋਬਿਨਸ। ਇਹਨਾਂ ਨੇ 1932 ਦੇ ਵਿੱਚ ਅਰਥਸ਼ਾਸਤਰ ਦੀ ਦੁਰਲਭਤਾ ਸੰਬੰਧੀ ਪਰਿਭਾਸ਼ਾ ਦਿੱਤੀ, ਪਰਿਭਾਸ਼ਾ ਦਿੱਤੀ, ਯਾਨੀ ਕਿ ਸਕਾਰਸਿਟੀ ਡੈਫੀਨੇਸ਼ਨ। ਔਰ ਚੌਥਾ ਜਿਹੜਾ ਅਰਥਸ਼ਾਸਤਰੀ ਹੈ, ਉਹ ਹੈ ਸੈਮੂਅਲਸਨ। ਇਹਨਾਂ ਨੇ ਅਰਥਸ਼ਾਸਤਰ ਦੀ ਗਰੋਥ ਓਰੀਐਂਟਡ, ਗਰੋਥ ਓਰੀਐਂਟਡ, ਵਿਕਾਸ ਕੇਂਦਰਿਤ, ਵਿਕਾਸ ਕੇਂਦਰਿਤ ਪਰਿਭਾਸ਼ਾ ਦਿੱਤੀ। ਇਸ ਦੇ ਨਾਲ ਹੀ ਕੁਝ ਅਰਥਸ਼ਾਸਤਰੀ ਹੋਰ ਹੈ, ਜੇ ਵੌਂਸ, ਜੇ.ਆਰ. ਹਿਕਸ, ਇਹਨਾਂ ਦਾ ਵੀ ਨਾਮ ਜਿਹੜਾ ਹੈ ਲਿਆ ਜਾਂਦਾ ਹੈ ਵਿਅਸ਼ਟੀ ਅਰਥਸ਼ਾਸਤਰ ਦੇ ਅਰਥਸ਼ਾਸਤਰੀਆਂ ਵਿੱਚ। ਤੋ ਵਿਅਸ਼ਟੀ ਅਰਥਸ਼ਾਸਤਰ ਦੇ ਪ੍ਰਮੁੱਖ ਅਰਥਸ਼ਾਸਤਰੀ ਐਡਮ ਸਮਿਥ, ਨੰਬਰ 1 ਐਡਮ ਸਮਿਥ, ਜਿਹਨੂੰ ਫਾਦਰ ਆਫ ਇਕਨੋਮਿਕਸ ਵੀ ਕਿਹਾ ਜਾਂਦਾ ਹੈ। 1776 ਚ ਜਿਨ੍ਹਾਂ ਨੇ ਆਪਣੀ ਬੁੱਕ ਲਿਖੀ, An Inquiry into Nature and Causes of Wealth of Nations। ਦੂਸਰਾ ਮਾਰਸ਼ਲ, ਜਿਨ੍ਹਾਂ ਨੇ 1890 ਦੇ ਵਿੱਚ ਆਪਣੀ ਬੁੱਕ ਲਿਖੀ, ਭੌਤਿਕ ਕਲਿਆਣ ਸੰਬੰਧੀ ਪਰਿਭਾਸ਼ਾ ਦਿੱਤੀ। ਤੀਸਰਾ ਲਾਰਡ ਰੋਬਿਨਸ, ਜਿਨ੍ਹਾਂ ਨੇ ਦੁਰਲਭਤਾ ਸੰਬੰਧੀ ਪਰਿਭਾਸ਼ਾ ਦਿੱਤੀ 1932 ਚ। ਸੈਮੂਅਲਸਨ ਨੇ ਵਿਕਾਸ ਕੇਂਦਰਿਤ ਪਰਿਭਾਸ਼ਾ ਦਿੱਤੀ। ਇਸ ਤਰ੍ਹਾਂ ਨਾਲ ਜੇ ਵੌਂਸ ਔਰ ਜੇ.ਆਰ. ਹਿਕਸ, ਇਹ ਵੀ ਇਸ ਲੜੀ ਵਿੱਚ ਆਉਂਦੇ।
ਤੋ ਇਸ ਤਰ੍ਹਾਂ ਨਾਲ ਆਪਾਂ ਅੱਜ ਡਿਸਕਸ ਕੀਤਾ ਹੈ ਵਿਅਸਟੀ ਅਰਥਸ਼ਾਸਤਰ ਕੀ ਹੈ। ਜੋ ਨੈਕਸਟ ਲੈਕਚਰ ਹੈ, ਇਸੇ ਤਰ੍ਹਾਂ ਖੁੱਲਾ ਲੈਕਚਰ, ਉਹ ਫਿਰ ਨੈਕਸਟ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਵਾਂਗੇ। ਤਾਂ ਤੁਹਾਡੇ ਕੋਈ ਵੀ ਕੁਐਰੀਜ਼, ਕੁਐਸਚਨਸ ਹੋਣ ਤਾਂ ਪਲੀਜ਼ ਤੁਸੀਂ ਮੇਰੇ ਨਾਲ ਡਿਸਕਸ ਕਰ ਸਕਦੇ ਹੋ। ਤੇ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ please Classic Economics for All ਇਸ ਨੂੰ ਸਬਸਕ੍ਰਾਈਬ ਕਰ ਲਓ। ਤਾਂ ਮਿਲਦੇ ਹਾਂ ਨੈਕਸਟ ਲੈਕਚਰ ਦੇ ਵਿੱਚ। ਤਾਂ thanks, thanks a lot.